ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨਾ ਗੀਰਦ। ਐ ਪ੍ਰੇਮੀ, ਤੂੰ ਆਸਾ ਦਾ ਬੂਟਾ ਲਾਇਆ ਹੈ, ਉਮੀਦ ਦਾ ਬੂਟਾ ਲਾਇਆ ਹੈ, ਮਿਲਾਪ ਦਾ ਫਲ ਨਹੀਂ ਲੱਗੇਗਾ, ਕਤਈ ਨਹੀਂ ਲੱਗੇਗਾ। ਹੁਣ ਭਾਈ ਸਾਹਿਬ ਭਾਈ ਨੰਦ ਲਾਲ ਜੈਸੇ ਪੁਰਸ਼ ਤੋਂ ਅਸੀਂ ਅਸੀਸ ਮੰਗੀਏ, ਆਸ਼ੀਰਵਾਦ ਮੰਗੀਏ, ਕੀ ਕਹਿ ਰਹੇ ਹੋ ਤੁਸੀਂ? ਇਹ ਤੁਸੀਂ ਕੀ ਆਖ ਰਹੇ ਹੋ ਕਿ ਜੋ ਉਮੀਦ ਕਰਕੇ ਗੁਰਦੁਆਰੇ ਆਇਆ, ਮਿਲਾਪ ਨਹੀਂ ਹੋਵੇਗਾ? ਕਿ ਜੋ ਉਮੀਦ ਕਰਕੇ ਬਾਣੀ ਪੜ੍ਹਦੇ ਪਏ ਆਂ, ਮਿਲਾਪ ਨਹੀਂ ਹੋਵੇਗਾ? ਕਿ ਜੋ ਉਮੀਦ ਨੂੰ ਮੁੱਖ ਰੱਖ ਕੇ ਸੇਵਾ ਪਏ ਕਰਦੇ ਆਂ, ਦਾਨ ਪੁੰਨ ਪਏ ਕਰਦੇ ਆਂ, ਮਿਲਾਪ ਨਹੀਂ ਹੋਵੇਗਾ? ਭਾਈ ਸਾਹਿਬ ਕਹਿੰਦੇ ਨਹੀਂ ਹੋਵੇਗਾ। ਕਿਉਂ ਨਹੀਂ ਹੋਵੇਗਾ? ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨਾ ਗੀਰਦ। ਫਲ ਨੂੰ ਪਰਸ਼ੀਅਨ ਦੇ ਵਿੱਚ, ਅਰਬੀ ਦੇ ਵਿੱਚ, ਪਸ਼ਤੋ ਦੇ ਵਿੱਚ, ਕੰਧਾਰੀ ਭਾਸ਼ਾ 'ਚ ਸਮਰ ਕਹਿੰਦੇ ਨੇ। ਸਮਰ, ਫਲ। ਹਰਗਿਜ਼ ਸਮਰ ਨਾ ਗੀਰਦ, ਸਮਰ ਨਹੀਂ ਲੱਗੇਗਾ, ਫਲ ਨਹੀਂ ਲੱਗੇਗਾ। ਕਿਉਂ? ਕਾਰਨ, ਅਜ਼ ਆਬ ਅਸ਼ਕ ਮੈਜਗਾਂ ਤਾ ਸਬਜ਼ ਤਰ ਨਾ ਬਾਸ਼ਦ। ਤੂੰ ਉਮੀਦ ਦੇ ਬੂਟੇ ਨੂੰ ਸਿੰਚਿਆ ਨਹੀਂ, ਪਾਣੀ ਨਹੀਂ ਪਾਇਆ, ਫਲ ਕਿੱਥੇ? ਤੇ ਭਾਈ ਸਾਹਿਬ ਕੋਲ ਪੁੱਛੀਏ, ਜੋ ਉਮੀਦ ਦਾ ਬੂਟਾ ਹੈ, ਆਸਾ ਦਾ ਬੂਟਾ ਹੈ, ਇਸ ਬੂਟੇ 'ਚ ਕਿਹੜਾ ਪਾਣੀ ਪਾਈਏ? ਅਜ਼ ਆਬ ਅਸ਼ਕ ਮੈਜਗਾਂ ਤਾ ਸਬਜ਼ ਤਰ ਨਾ ਬਾਸ਼ਦ। ਜਿਤਨੇ ਚਿਰ ਤੱਕ ਦੋ ਪਲਕਾਂ ਦਾ ਪਾਣੀ ਤੂੰ ਉਮੀਦ ਦੇ ਬੂਟੇ ਦੇ ਚ ਰੱਜ ਕੇ ਨਹੀਂ ਪਾਉਂਦਾ, ਮਿਲਾਪ ਦਾ ਫਲ ਕਿੱਥੇ?